The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
20 ਨਵੰਬਰ 2025, ਦਿਨ ਵੀਰਵਾਰ, ਨਾਨਕਸ਼ਾਹੀ ਸੰਮਤ 557, ਮੱਘਰ ਮਹੀਨੇ ਦੀ 5 ਤਰੀਕ ਹੈ ਜੀ। ਸੈਮਿਆਮੋ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਤੋਂ ਬਾਅਦ ਐਡਮਿੰਟਨ 'ਚ ਆਪਣੀ ਤੀਜੀ ਲੋਕੇਸ਼ਨ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਹੀ ਫਾਈਬਰ ਟੈਕ ਡਿਸਟ੍ਰੀਬਿਊਟਰਸ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ, ਵੈਨਕੂਵਰ ਅਤੇ ਕੁਕਿਟਲਮ ਤਿੰਨ ਥਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ, Canada ਦੇ ਸੂਬਿਆਂ ਨੇ ਇੱਕ ਆਪਸੀ ਸਮਝੌਤਾ ਕੀਤਾ, ਉਹਦਾ ਕੀ ਫਾਇਦਾ ਹੋਣ ਜਾ ਰਿਹਾ। ਦੂਜੇ ਪਾਸੇ ਕੁਝ ਬੈਂਕਾਂ ਦੇ ਰੈਗੂਲੇਟਰਸ ਜਿਹੜੇ ਨੇ ਉਹ ਇਹ ਕਹਿ ਰਹੇ ਆ ਕਿ ਬਿਜ਼ਨਸ ਲੋਨ ਜਿਹੜੇ ਆ ਉਹਨਾਂ ਦੇ ਵਿੱਚ ਨਰਮਾਈ ਵਰਤਣ ਦੀ ਲੋੜ ਆ। ਕਿਸ ਤਰੀਕੇ ਦੇ ਕਰਜ਼ੇ ਦੀ ਗੱਲ ਕੀਤੀ ਜਾ ਰਹੀ ਹੈ, ਇਹ ਵੀ ਤੁਹਾਨੂੰ ਵਿਸਥਾਰ 'ਚ ਦੱਸਾਂਗੇ। ਇਸ ਦੇ ਨਾਲ ਹੀ ਗੱਲਬਾਤ ਕਰਾਂਗੇ ਇੱਕ ਕੈਲਗਰੀ ਹਸਪਤਾਲ ਵਿੱਚੋਂ ਫਰਾਰ ਹੋਏ ਵਿਅਕਤੀ ਦੀ ਤੇ ਇੱਕ ਵਿਅਕਤੀ ਪ੍ਰਿੰਸ ਜਾਰਜ ਤੋਂ ਆ। ਦੋਨੇ ਜਣਿਆਂ ਦੀ ਪੁਲਿਸ ਨੂੰ ਭਾਲ ਆ। ਤੇ ਅਮਰੀਕਾ ਦੇ ਵਿੱਚ ਇੱਕ ਵੱਡਾ ਠੱਗ ਜਿਹੜਾ ਜੀ ਉਹ ਮਨੀ ਲਾਂਡਰਿੰਗ ਕਰਦਾ ਫੜਿਆ ਗਿਆ। ਤੇ ਇਹ ਸਾਰੇ ਵਿਅਕਤੀ ਜਿਹੜੇ ਭੱਜੇ ਹੋਏ ਆ ਜਾਂ ਮਨੀ ਲਾਂਡਰਿੰਗ ਕਰਦੇ ਆ, ਇਹਨਾਂ ਦਾ ਸੰਬੰਧ ਭਾਰਤ ਨਾਲ ਆ। ਤੇ ਕਸ਼ਮੀਰ ਦੀ ਗੱਲ ਕਰਾਂਗੇ, ਜਿੱਥੇ ਕਸ਼ਮੀਰ ਫਾਈਲਸ ਦਫ਼ਤਰ ਦੇ ਨਾਲ ਧੱਕਾਸ਼ਾਹੀ ਕੀਤੀ ਜਾ ਰਹੀ ਹੈ। ਉੱਥੋਂ ਦੇ ਸੰਪਾਦਕਾਂ ਦਾ ਕੀ ਕਹਿਣਾ ਤੁਹਾਨੂੰ ਦੱਸਾਂਗੇ। ਅਖੀਰ ਦੇ ਵਿੱਚ ਗੱਲਬਾਤ ਹੋਊਗੀ Punjab ਯੂਨੀਵਰਸਿਟੀ ਦੀ, ਜਿੱਥੋਂ ਦੇ ਵਿਦਿਆਰਥੀਆਂ ਨੇ ਚੋਣਾਂ ਕਰਵਾਉਣ ਲਈ ਅਲਟੀਮੇਟਮ ਦੇ ਦਿੱਤਾ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ। ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ। ਜਦੋਂ ਤੋਂ ਅਮਰੀਕਾ ਨੇ Canada ਦੇ ਟੈਰਿਫ ਲਾਏ ਹੋਏ ਆ, Canada ਵੱਲੋਂ ਹੋਰ ਆਪਸ਼ਨ ਜਿਹੜੀਆਂ ਉਹ ਲੱਭੀਆਂ ਜਾ ਰਹੀਆਂ ਸੀ। ਉਹਨਾਂ ਵਿੱਚੋਂ ਇੱਕ ਆਪਸ਼ਨ ਇਹ ਸੀ ਕਿ Canada ਦੇ ਸੂਬੇ ਆਪਸ ਦੇ ਵਿੱਚ ਵਪਾਰ ਵਧਾਉਣ। ਹੁਣ Canada ਦੇ ਕਈ ਸ਼ਹਿਰ ਆ ਜਿਹੜੇ ਕਿ ਅਮਰੀਕਾ ਦੇ ਨਾਲ ਬਿਜ਼ਨਸ ਕਰਦੇ ਸੀਗੇ, ਜਦੋਂ ਕਿ Canada ਦੇ ਵਿੱਚ ਉਹ ਨਹੀਂ ਕਰਦੇ ਸੀਗੇ। ਫੋਰ ਐਗਜ਼ਾਮਪਲ, ਸਰੀ ਵੈਨਕੂਵਰ ਤੋਂ ਸਿਆਟਲ, ਪੋਰਟਲੈਂਡ ਅਤੇ ਕੈਲੀਫੋਰਨੀਆ ਦੇ ਅੱਡ ਅੱਡ ਸ਼ਹਿਰ ਜਿਵੇਂ ਕਿ ਸੈਕਰਾਮੈਂਟੋ, ਸੈਨ ਫਰਾਂਸਿਸਕੋ, LA ਲਾਗੇ ਪੈਂਦੇ ਆ ਤੇ Canada ਦੇ ਸ਼ਹਿਰ ਜਿਹੜੇ ਨੇ ਟੋਰਾਂਟੋ ਵਗੈਰਾ, ਮੌਂਟਰੀਅਲ, ਉਹ ਕਾਫੀ ਦੂਰ ਪੈਂਦੇ ਆ। ਸੋ ਇਸ ਕਰਕੇ ਬਹੁਤਾ ਵਪਾਰ ਜਿਹੜੇ ਆ ਸੂਬੇ Canada ਵਾਲੇ ਜਿਹੜੇ ਨੇ ਉਹ ਅਮਰੀਕਾ ਦੇ ਨਾਲ ਕਰੀ ਜਾਂਦੇ ਸੀ, ਕਿਉਂਕਿ ਸਾਰਾ ਕੁਝ ਫ੍ਰੀ ਟ੍ਰੇਡ ਦੇ ਵਿੱਚ ਖੁੱਲ੍ਹਾ ਸੀਗਾ। ਪਰ ਹੁਣ ਜਦੋਂ ਟੈਰਿਫ ਲੱਗ ਗਏ ਆ ਤਾਂ Canada ਦੇ ਸੂਬੇ ਸੋਚ ਰਹੇ ਵੀ ਕਿਉਂ ਨਾ ਆਪਾਂ ਆਪਸ ਦੇ ਵਿੱਚ ਵਪਾਰ ਵਧਾਈਏ। ਸੋ ਇਸ ਕੋਸ਼ਿਸ਼ ਨੂੰ ਜਿਹੜਾ ਜੀ ਉਹ ਅੰਜਾਮ ਤੱਕ ਪਹੁੰਚਾਇਆ ਗਿਆ ਹੁਣ ਤੇ ਯੈਲੋ ਨਾਈਫ ਦੇ ਵਿੱਚ ਇੱਕ ਸਮਝੌਤਾ ਸਾਰੇ ਸੂਬਿਆਂ ਤੇ Canada ਸਰਕਾਰ ਦੇ ਵਿਚਾਲੇ ਸਹੀਬੱਧ ਹੋ ਗਿਆ, ਜਿਸ ਤੋਂ ਮਗਰੋਂ Canada ਦੇ ਸੂਬੇ ਆਪਸ ਦੇ ਵਿੱਚ ਵਪਾਰ ਕਰ ਸਕਣਗੇ। ਜਿਹੜੀ ਚੀਜ਼ BC ਵਿੱਚ ਤਿਆਰ ਹੁੰਦੀ ਆ, ਉਹ ਅਲਬਰਟਾ, ਸਸਕੈਚੁਅਨ, ਅੰਟਾਰੀਓ ਦੇ ਵਿੱਚ ਵੇਚੀ ਜਾ ਸਕੇਗੀ, ਕੁਬੈਕ ਵਿੱਚ ਵੇਚੀ ਜਾ ਸਕੇਗੀ। ਇਸੇ ਤਰੀਕੇ ਵਾਈਸ ਵਰਸਾ, ਉੱਧਰੋਂ ਜਿਹੜੀਆਂ ਚੀਜ਼ਾਂ ਬਣਦੀਆਂ ਉਹ ਇੱਧਰ ਵੈਸਟਰਨ ਸੂਬਿਆਂ ਦੇ ਵਿੱਚ ਵੇਚੀਆਂ ਜਾ ਸਕਣਗੀਆਂ। ਸੋ ਇਹਦੇ ਨਾਲ ਬਹੁਤ ਸਾਰਾ ਮਸਲਾ ਹੱਲ ਹੋਣ ਦੀ ਉਮੀਦ ਹੈ ਜੀ। ਹਾਲ ਦੀ ਘੜੀ ਸ਼ਰਾਬ ਅਤੇ ਭੋਜਨ ਪਦਾਰਥ ਜਿਹੜੇ ਨੇ ਉਹਨਾਂ ਨੂੰ ਸਮਝੌਤੇ ਵਿੱਚੋਂ ਵੱਖ ਕਰ ਲਿਆ ਗਿਆ, ਕਿਉਂਕਿ ਅੱਡ ਅੱਡ ਸੂਬੇ ਦੇ ਅੱਡ ਅੱਡ ਰੈਗੂਲੇਸ਼ਨਸ ਨੇ ਵੀ ਲੂਣ ਕਿੰਨਾ ਪਾਉਣਾ, ਮਿੱਠਾ ਕਿੰਨਾ ਪਾਉਣਾ, ਵਿੱਚ ਫੈਟ ਕਿੰਨੀ ਹੋਣੀ ਚਾਹੀਦੀ ਹੈ, ਕਿੰਨੀ ਨਹੀਂ ਹੋਣੀ ਚਾਹੀਦੀ, ਤੇ ਕੁਛ ਟੈਕਸਸ ਦਾ ਹੈਗਾ ਅਸਰ। ਉਹਦੇ ਕਰਕੇ ਹਜੇ ਸ਼ਰਾਬ ਅਤੇ ਭੋਜਨ ਪਦਾਰਥ ਬਾਹਰ ਕੱਢ ਲਏ ਗਏ ਆ, ਪਰ ਸਮਝੌਤਾਕਾਰੀ ਇਹ ਕਹਿ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹਦਾ ਹੱਲ ਵੀ ਲੱਭ ਲਿਆ ਜਾਊਗਾ। ਮਸਲਨ ਅਲਬਰਟਾ ਦੇ ਵਿੱਚ ਸ਼ਰਾਬ ਸਸਤੀ ਬਹੁਤ ਆ, BC ਦੇ ਵਿੱਚ ਮਹਿੰਗੀ ਆ। ਸੋ ਜੇਕਰ ਇਹਨਾਂ ਨੂੰ ਆਪਸ ਦੇ ਵਿੱਚ ਟ੍ਰੇਡ ਕਰਨ ਲਈ ਮਨਾਉਣਾ ਆ ਤਾਂ ਉਹ ਫਿਰ ਕਿਵੇਂ ਰਾਹ ਲੱਭਿਆ ਜਾਊਗਾ, ਇਹਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਵੀ BC ਦੇ ਵਿੱਚ ਸ਼ਰਾਬ ਸਸਤੀ ਕੀਤੀ ਜਾਊਗੀ ਜਾਂ ਅਲਬਰਟਾ 'ਚ ਮਹਿੰਗੀ ਕੀਤੀ ਜਾਊਗੀ। ਸੋ ਇਹਦਾ ਤੋੜ ਲੱਭਿਆ ਜਾ ਰਿਹਾ। ਸੋ ਇਸੇ ਤਰੀਕੇ ਜਿਹੜੇ ਫੂਡ ਹੈਗਾ, ਜਿਵੇਂ ਅੱਡ ਅੱਡ ਤਰੀਕੇ ਦਾ, ਖਾਸ ਕਰਕੇ ਮੀਟ ਆ, ਉਹਦੇ ਉੱਤੇ ਅੱਡ ਅੱਡ ਸੂਬਿਆਂ ਦੇ ਅੱਡ ਅੱਡ ਰੈਗੂਲੇਸ਼ਨਸ ਨੇ। ਤੇ ਜਿਹੜੇ ਹੁਣ ਬੋਰਡ ਆਫ ਟ੍ਰੇਡ ਨੇ ਅੱਡ ਅੱਡ ਸੂਬਿਆਂ ਦੇ, ਉਹ ਕਹਿ ਰਹੇ ਆ ਕਿ Canada ਦਾ ਸਾਰਾ ਇੱਕ ਆ, ਵੀ ਇਹ ਜਿਹੜੇ ਟ੍ਰੇਡ ਦੇ ਉੱਤੇ ਰੈਗੂਲੇਸ਼ਨਸ ਨੇ ਇਹ ਵੀ ਇੱਕੋ ਜਿਹੇ ਹੋਣੇ ਚਾਹੀਦੇ ਆ। ਮਤਲਬ ਕਿ ਜਿਹੜੇ ਸਟੈਂਡਰਡ ਬਣਾਏ ਹੋਏ ਅੱਡ ਅੱਡ ਸੂਬਿਆਂ ਨੇ ਵੀ ਸਾਡਾ ਮੀਟ ਦਾ ਸਟੈਂਡਰਡ ਆਹ ਆ, ਅਲਬਰਟਾ ਦਾ ਥੋੜ੍ਹਾ ਜਿਹਾ ਡਿਫਰੈਂਟ ਆ, ਅੰਟਾਰੀਓ ਦਾ ਡਿਫਰੈਂਟ ਆ, ਉਹ ਕਹਿੰਦੇ ਇੱਕੋ ਜਿਹਾ ਹੋਣਾ ਚਾਹੀਦਾ ਕਿਉਂਕਿ Canada ਸਾਰਾ ਇੱਕ ਆ। ਸੋ ਜਦੋਂ ਉਹ ਸਾਰੇ ਇੱਕ ਪੇਜ ਦੇ ਉੱਤੇ ਆ ਗਏ ਤਾਂ ਨਾਲ ਦੀ ਨਾਲ ਫਿਰ ਫੂਡ ਪ੍ਰੋਡਕਟਸ ਜਿਹੜੇ ਨੇ ਉਹਨਾਂ ਦਾ ਵੀ ਵਪਾਰ ਸ਼ੁਰੂ ਹੋ ਜਾਊਗਾ। ਸੋ ਹਾਲ ਦੀ ਘੜੀ ਚਾਹੇ ਇਲੈਕਟ੍ਰੋਨਿਕਸ ਨੇ, ਚਾਹੇ ਉਹ ਕਲੋਥਸ ਨੇ, ਕੱਪੜੇ ਨੇ, ਖਿਡੌਣੇ ਨੇ, ਹੈਲਥ ਟੈਕਨੋਲੋਜੀ ਆ ਜਾਂ ਇੰਡਸਟਰੀਅਲ ਪ੍ਰੋਡਕਟ ਬਣਦੇ ਆ, ਉਹਨਾਂ ਦੇ ਉੱਤੇ ਸਾਰਾ ਹੀ ਇਹ ਆਪਸੀ ਜਿਹੜਾ ਟੈਰਿਫ ਚੱਕਿਆ ਗਿਆ ਆ। Canada ਦੇ ਸੂਬੇ ਇੱਕ ਦੂਜੇ ਦੇ ਨਾਲ ਹੁਣ ਖੁੱਲ੍ਹੇਆਮ ਵਪਾਰ ਕਰ ਸਕਣਗੇ। ਸੋ ਇਹਦੇ ਨਾਲ Canada ਦੀ ਇਕੋਨਮੀ ਨੂੰ ਥੋੜ੍ਹਾ ਬਹੁਤਾ ਬੂਸਟ ਮਿਲਣ ਦੀ ਪੂਰੀ ਪੂਰੀ ਸੰਭਾਵਨਾ ਆ। ਅੱਡ ਅੱਡ ਬੋਰਡ ਆਫ ਟ੍ਰੇਡਸ ਨੇ, ਅੱਡ ਅੱਡ ਜਿਹੜੀਆਂ ਬਿਜ਼ਨਸ ਸੰਸਥਾਵਾਂ ਨੇ, ਉਹਨਾਂ ਨੇ ਇਸ ਫੈਸਲੇ ਦਾ ਸਵਾਗਤ ਕੀਤਾ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ Canada ਦੀ ਬੈਂਕਿੰਗ ਦੀ। ਜਿਹੜੇ Canada ਦੇ ਬੈਂਕਿੰਗ ਰੈਗੂਲੇਟਰ ਨੇ ਸਭ ਤੋਂ ਵੱਡੇ, ਦਾ Office of the Superintendent of Financial Institution, OFSI ਵੀ ਉਹਨਾਂ ਨੂੰ ਕਹਿੰਦੇ ਆ, ਉਹਨਾਂ ਨੇ ਇਹ ਕਿਹਾ ਕਿ ਬੈਂਕਾਂ ਨੂੰ ਬਿਜ਼ਨਸ ਲੋਨ ਦੇਣ ਵਿੱਚ ਹੁਣ ਕੁਝ ਨਰਮਾਈ ਦਿਖਾਉਣੀ ਚਾਹੀਦੀ ਆ। ਆਪਾਂ ਜਾਣਦੇ ਹਾਂ ਕਿ ਪਿਛਲੇ ਕੁਝ ਸਾਲਾਂ ਤੋਂ ਕਾਫੀ ਬੈਂਕਾਂ ਸਖਤ ਹੋਈਆਂ ਹੋਈਆਂ। ਇਹੀ ਕਾਰਨ ਹੈ ਕਿ ਵੱਡੇ ਬਿਲਡਰਾਂ ਨੂੰ, ਡਿਵੈਲਪਰਾਂ ਨੂੰ ਪ੍ਰਾਈਵੇਟ ਲੋਨ ਲੈਣੇ ਪਏ ਆ, ਕਿਉਂਕਿ ਉਹਨਾਂ ਨੂੰ ਕਰਜ਼ੇ ਬੈਂਕਾਂ ਨਹੀਂ ਸੀ ਦੇ ਰਹੀਆਂ। ਤੇ ਹੁਣ ਇਸ ਵੇਲੇ ਤਾਂ ਹਾਲਾਤ ਇਹ ਬਣੇ ਹੋਏ ਆ ਕਿ ਪ੍ਰਾਈਵੇਟ ਲੈਂਡਰ ਵੀ ਹੱਥ ਖੜ੍ਹੇ ਜਾ ਰਹੇ ਆ, ਕਿਉਂਕਿ ਪੈਸਾ ਆਈ ਚਲਾਈ ਨਹੀਂ ਹੋ ਰਹੀ ਉਹਦੀ। ਤੇ ਜਿਹੜੇ ਪੈਸੇ ਜਿੱਥੇ ਸਟੱਕ ਹੋਏ ਆ, ਉਹ ਹੋਏ ਆ, ਕਿਉਂਕਿ ਜਿੰਨਾ ਚਿਰ ਬੈਂਕਾਂ ਲੋਨ ਨਹੀਂ ਦੇਣਗੀਆਂ, ਉਨਾ ਚਿਰ ਇਹ ਪੈਸੇ ਦੀ ਆਈ ਚਲਾਈ ਸ਼ੁਰੂ ਨਹੀਂ ਹੋਣੀ ਹੈਗੀ। ਸੋ ਹੁਣ ਜਿਹੜੀ Canada ਦੇ ਬੈਂਕਿੰਗ ਰੈਗੂਲੇਟਰ ਨੇ, the Office of the Superintendent of Financial Institutions, ਉਹਨਾਂ ਨੇ ਬੈਂਕਾਂ ਨੂੰ ਕਿਹਾ ਕਿ ਉਹ ਕਾਰਪੋਰੇਟ ਅਤੇ ਰੀਅਲ ਸਟੇਟ ਪ੍ਰਾਪਰਟੀਜ਼ ਦੇ ਵਿੱਚ ਕਰਜ਼ੇ ਦੇਣ ਦੇ ਵਿੱਚ ਥੋੜ੍ਹੀ ਬਹੁਤੀ ਨਰਮਾਈ ਵਰਤਣ, ਖਾਸ ਕਰਕੇ ਜਿਹੜੇ ਬਿਜ਼ਨਸ ਲੈਂਡਿੰਗ ਆ, ਕਿਸੇ ਵਪਾਰ ਨੂੰ ਪੈਸੇ ਚਾਹੀਦੇ ਆ ਜਾਂ ਫਿਰ ਲੋ ਰਾਈਜ਼ ਕਿਸੇ ਨੇ ਅਪਾਰਟਮੈਂਟ ਬਣਾਉਣੀ ਆ, ਕੋਈ ਡਿਵੈਲਪਮੈਂਟ ਕਰਨੀ ਆ ਕੰਸਟਰਕਸ਼ਨ ਦੀ, ਤਾਂ ਉਹਨੂੰ ਲੋਨ ਦੇਣ ਦੇ ਵਿੱਚ ਮਦਦ ਕੀਤੀ ਜਾਵੇ। ਸੋ Canada ਦਾ ਬਜਟ ਪਾਸ ਹੋ ਚੁੱਕਿਆ ਆ ਤੇ ਇਹਦੇ ਵਿੱਚ ਕਈ ਕੁਝ ਉਡੀਕਿਆ ਜਾ ਰਿਹਾ ਸੀਗਾ ਕਿ ਬੈਂਕਾਂ ਵਾਸਤੇ ਕੀ ਨਿਰਦੇਸ਼ ਨੇ। ਉਹਦੇ ਵਿੱਚੋਂ ਹੀ ਹੁਣ ਗੱਲ ਨਿਕਲੀ ਹੈ ਕਿ ਜੇਕਰ Canada ਨੇ ਆਪਣੀ ਇਕੋਨਮੀ ਚਲਾਉਣੀ ਆ ਤਾਂ ਇੱਕ ਵਾਰੀ ਫਿਰ ਬੈਂਕਾਂ ਨੂੰ ਥੋੜ੍ਹੀ ਜਿਹੀ ਢਿੱਲ ਦੇਣੀ ਪਊਗੀ। ਜੇਕਰ ਆਪਾਂ ਰੈਜ਼ੀਡੈਂਸ਼ੀਅਲ ਕਰਜ਼ਿਆਂ ਦੀ ਗੱਲ ਕਰੀਏ ਤਾਂ ਬੈਂਕ ਆਫ Canada ਨੇ ਲਗਾਤਾਰ ਇਸ ਸਾਲ ਦੇ ਵਿੱਚ ਕਈ ਕੱਟ ਲਾ ਕੇ ਇੰਟਰਸਟ ਰੇਟ ਕਾਫੀ ਨੀਵੇਂ ਪੱਧਰ 'ਤੇ ਲੈ ਆਂਦਾ, ਜਿੱਥੇ ਕੁ ਰੈਗੂਲਰ ਆਪਾਂ ਕਹਿ ਸਕਦੇ ਹਾਂ। ਸੋ ਇਹੀ ਤਰੀਕਾ ਹੁਣ ਕਮਰਸ਼ੀਅਲ ਦੇ ਵਿੱਚ, ਡਿਵੈਲਪਮੈਂਟਸ ਦੇ ਵਿੱਚ ਵਰਤਿਆ ਜਾਣਾ ਆ ਤੇ ਆਲਰੇਡੀ ਰੈਗੂਲੇਟਰਸ ਬੈਂਕਾਂ ਨੂੰ ਇਸ਼ਾਰੇ ਕਰ ਰਹੇ ਆ, ਸਿਫਾਰਸ਼ਾਂ ਕਰ ਰਹੇ ਆ ਕਿ ਤੁਹਾਨੂੰ ਹੁਣ ਲੋਨ ਦੇਣੇ ਸ਼ੁਰੂ ਕਰਨੇ ਚਾਹੀਦੇ ਆ। ਸੋ ਜੇਕਰ ਬੈਂਕਾਂ ਜਿਹਨਾਂ ਕੋਲ ਪੈਸਾ ਬਥੇਰਾ ਪਿਆ ਆ, ਉਹਨਾਂ ਨੂੰ ਖੁੱਲ੍ਹੀ ਛੁੱਟੀ ਮਿਲ ਜਾਂਦੀ ਆ, ਉੱਪਰੋਂ ਥੋੜ੍ਹੀ ਜਿਹੀ ਨਰਮਾਈ ਮਿਲ ਜਾਂਦੀ ਆ, ਤੇ ਨਾਲ ਹੀ ਬੈਂਕਿੰਗ ਜਿਹੜੀ ਆ ਉਹ ਸੌਖੀ ਹੋ ਸਕਦੀ ਆ। ਜਿਹੜੇ ਕਮਰਸ਼ੀਅਲ ਪ੍ਰੋਜੈਕਟ ਖੜ੍ਹੇ ਆ, ਜਿਹੜੀ ਬੇਅਰ ਲੈਂਡ ਪਈ ਆ, ਜਿਹਦੇ ਉੱਤੇ ਲੋਨ ਨਹੀਂ ਮਿਲ ਰਹੇ, ਸੋ ਜੇਕਰ ਉੱਧਰ ਨੂੰ ਰੈਗੂਲੇਟਰਸ ਲੋਨ ਦੇਣ ਦੀ ਖੁੱਲ੍ਹ ਦੇ ਦਿੰਦੇ ਆ ਤੇ ਇਹ ਇਕੋਨਮੀ ਜਿਹੜੀ ਸਾਰੀ ਨਾਲ ਦੀ ਨਾਲ ਤੁਰ ਸਕਦੀ ਆ, ਲੋਕਾਂ ਦਾ ਵੱਡੇ ਪੱਧਰ ਦੇ ਉੱਤੇ ਬਚਾਅ ਹੋ ਸਕਦਾ ਹੈ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਕੈਲਗਰੀ ਦੀ। ਕੈਲਗਰੀ ਦੇ ਰੌਕੀ ਵਿਊ ਹਸਪਤਾਲ ਦੇ ਵਿੱਚੋਂ ਇੱਕ ਸ਼ੱਕੀ ਵਿਅਕਤੀ ਜਿਹੜਾ ਜੀ ਉਹ ਫਰਾਰ ਹੋ ਗਿਆ। ਹੁਣ ਸੀਬੀਐਸਏ ਵਾਲੇ ਉਹਦੀ ਭਾਲ ਕਰ ਰਹੇ ਆ। ਇਹ ਐਕਚੁਅਲੀ ਇੱਕ ਇਮੀਗ੍ਰੇਸ਼ਨ ਬੰਦੀ ਸੀ। ਸੀਬੀਐਸਏ ਨੇ, Canada ਬਾਰਡਰ ਸਿਕਿਉਰਿਟੀ ਸਰਵਿਸਿਜ਼ ਨੇ ਫੜਿਆ ਸੀਗਾ ਇਹਨੂੰ ਤੇ ਇਹਦੀ ਮੈਡੀਕਲ ਜਾਂਚ ਵਾਸਤੇ ਇਹਨੂੰ ਰੌਕੀ ਵਿਊ ਹਸਪਤਾਲ ਦੇ ਵਿੱਚ ਕੈਲਗਰੀ 'ਚ ਲੈ ਕੇ ਗਏ ਸੀਗੇ। ਉੱਥੋਂ ਇਹ ਕਿਸੇ ਤਰੀਕੇ ਡਾਕਟਰਾਂ ਨੂੰ ਅਤੇ ਸੀਬੀਐਸਏ ਨੂੰ ਚਕਮਾ ਦੇ ਕੇ ਫਰਾਰ ਹੋਣ 'ਚ ਕਾਮਯਾਬ ਹੋ ਗਿਆ। ਜਿਸ ਸ਼ਖਸ ਦੀ ਆਪਾਂ ਗੱਲ ਕਰ ਰਹੇ ਹਾਂ, ਇਹਦਾ ਨਾਂ ਜਗਦੀਪ ਸਿੰਘ ਆ। ਜਿਹੜੀ ਖੱਬੇ ਪਾਸੇ ਤਸਵੀਰ ਤੁਸੀਂ ਇੱਕ ਨੌਜਵਾਨ ਦੀ ਦੇਖ ਰਹੇ ਆ, ਇਹ ਉਹ ਨੌਜਵਾਨ ਆ। ਤੇ ਪੁਲਿਸ ਵੱਲੋਂ, ਸੀਬੀਐਸਏ ਵੱਲੋਂ ਹੁਣ ਅਪੀਲ ਕੀਤੀ ਗਈ ਆ Canada ਵਾਈਡ ਕਿ ਜੇਕਰ ਕੋਈ ਇਹਨੂੰ ਦੇਖੇ, ਕੋਈ ਜਾਣਦਾ ਹੋਵੇ ਤਾਂ ਤੁਰੰਤ 911 ਤੇ ਫੋਨ ਕਰਕੇ ਇਹਨੂੰ ਫੜਾਉਣ ਦੀ ਕੋਸ਼ਿਸ਼ ਕਰੇ। ਤੇ ਇਹ ਕਿਹਾ ਜਾ ਰਿਹਾ ਕਿ ਜਗਦੀਪ ਸਿੰਘ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਦੇ ਨਾਲ ਜੁੜਿਆ ਹੋਇਆ, ਜਿਹੜੇ ਮਾਮਲੇ ਹੁਣ ਚੱਲ ਰਹੇ ਆ ਸਰੀ, ਵੈਨਕੂਵਰ ਤੋਂ ਲੈ ਕੇ ਕੈਲਗਰੀ, ਐਡਮਿੰਟਨ ਤੇ ਬਰੈਂਪਟਨ ਤੱਕ, ਫਿਰੌਤੀਆਂ, ਧਮਕੀਆਂ ਤੇ ਹੋਰ ਕਈ ਕੁਝ, ਉਹਦੇ ਵਿੱਚ ਇਹਦੀ ਇਨਵੋਲਵਮੈਂਟ ਹੋ ਸਕਦੀ ਹੈ। ਇਸ ਮਾਮਲੇ ਦੇ ਵਿੱਚ ਉਹਦੀ ਜਾਂਚ ਚੱਲ ਰਹੀ ਸੀ, ਪਰ ਪਹਿਲਾਂ ਹੀ ਉਹ ਭਗੌੜਾ ਹੋ ਗਿਆ। ਹੁਣ ਸੀਬੀਐਸਏ ਦੇ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਦੇ ਉੱਤੇ ਵੀ ਸਵਾਲ ਉੱਠ ਰਹੇ ਆ ਵੀ ਬੰਦਾ ਪਹਿਲਾਂ ਤੁਸੀਂ ਫੜਦੇ ਮਸੀਂ ਆ, ਫਿਰ ਤੁਹਾਡੀ ਗ੍ਰਿਫਤ ਵਿੱਚੋਂ ਭੱਜ ਕਿਵੇਂ ਜਾਂਦਾ। ਤੇ ਦੂਜੇ ਪਾਸੇ ਪ੍ਰਿੰਸ ਜਾਰਜ ਬੀਸੀ ਦਾ ਇੱਕ ਸ਼ਹਿਰ ਆ, ਉੱਥੋਂ ਦੇ 33 ਸਾਲਾਂ ਦੇ ਸਾਗਰ ਕ੍ਰਿਸ਼ਨਾ ਸੈਮੀ, ਉਹਦੀ ਵੀ ਭਾਲ ਕੀਤੀ ਜਾ ਰਹੀ ਹੈ, ਜਿਹਦੀ ਤੁਸੀਂ ਤਸਵੀਰ ਸੱਜੇ ਹੱਥ ਦੇਖ ਰਹੇ ਆ। ਇਹਦੇ ਉੱਤੇ ਵੀ ਕਈ ਗੰਭੀਰ ਅਪਰਾਧ ਨੇ, ਉਹਨਾਂ ਦੇ ਅਧੀਨ ਇਹਦੇ ਵਾਰੰਟ ਜਾਰੀ ਹੋਏ ਹੋਏ ਆ, ਪਰ ਹਾਲ ਦੀ ਘੜੀ ਇਹ ਲੱਭ ਨਹੀਂ ਰਿਹਾ। ਸੋ ਜੇਕਰ ਉਹ ਕਹਿੰਦੇ ਵੀ ਇਹਦੀ ਕੋਈ ਪ੍ਰਾਪਤੀ ਹੋਵੇ, ਕਿਤੇ ਪਤਾ ਹੋਵੇ ਕਿੱਥੇ ਰਹਿ ਰਿਹਾ ਆ, ਤੇ ਤੁਰੰਤ ਪ੍ਰਿੰਸ ਜਾਰਜ ਪੁਲਿਸ ਨਾਲ ਜਾਂ ਕ੍ਰਾਈਮ ਸਟਾਪਰਸ ਨਾਲ ਜਾਂ ਕਿਸੇ ਵੀ ਆਪਣੇ ਨਜ਼ਦੀਕੀ ਪੁਲਿਸ ਸਟੇਸ਼ਨ ਦੇ ਨਾਲ ਸੰਪਰਕ ਕੀਤਾ ਜਾਵੇ। ਸੋ ਜਗਦੀਪ ਸਿੰਘ ਅਤੇ ਸਾਗਰ ਕ੍ਰਿਸ਼ਨਾ ਸੈਮੀ ਦੋਵੇਂ ਭਾਰਤ ਨਾਲ ਸੰਬੰਧਿਤ ਆ ਤੇ ਦੋਹਾਂ ਦੀ ਭਾਲ ਜਿਹੜੀ ਇਸ ਵੇਲੇ ਕੀਤੀ ਜਾ ਰਹੀ ਆ। ਇੱਕ ਹੋਰ ਭਾਰਤੀ ਮੂਲ ਦੇ ਵਿਅਕਤੀ ਦੀ ਗੱਲ ਕਰੀਏ, ਉਹਦਾ ਨਾਮ ਹੈ ਕੁਨਾਲ ਮਹਿਤਾ। ਇਹ ਅਮਰੀਕਾ ਦੇ ਵਿੱਚ ਇੱਕ ਵੱਡੇ ਕ੍ਰਿਪਟੋ ਫਰਾਡ ਦੇ ਵਿੱਚ ਫੜਿਆ ਗਿਆ ਜੀ। ਕੁਨਾਲ ਮਹਿਤਾ ਉਮਰ 45 ਸਾਲ ਆ, ਕੈਲੀਫੋਰਨੀਆ ਦੇ ਸ਼ਹਿਰ ਇਰਵਨ ਦਾ ਰਹਿਣ ਵਾਲਾ ਆ। ਅਮਰੀਕਾ ਦੇ ਵਿੱਚ ਇੱਕ ਕ੍ਰਿਪਟੋ ਕਰੰਸੀ ਦੇ ਨਾਲ ਸੰਬੰਧਿਤ ਬਹੁਤ ਵੱਡਾ ਫਰਾਡ ਸਿਸਟਮ ਚੱਲ ਰਿਹਾ ਆ, ਜਿਹਦੇ ਵਿੱਚ ਆਮ ਲੋਕਾਂ ਦੇ ਨਾਲ ਮਿਲੀਅਨਸ ਆਫ ਡਾਲਰ ਦੀ ਠੱਗੀ ਮਾਰੀ ਗਈ ਆ। ਕਈਆਂ ਨੂੰ ਨਕਲੀ ਕ੍ਰਿਪਟੋ ਕਰੰਸੀ ਵੇਚ ਦਿੱਤੀ ਗਈ, ਕਈਆਂ ਦੇ ਪਾਸਵਰਡ ਚੋਰੀ ਕਰ ਲਏ ਗਏ, ਬਾਅਦ ਦੇ ਵਿੱਚ ਹੈਕ ਕਰ ਲਏ ਗਏ ਅਤੇ ਹੋਰ ਬਹੁਤ ਕੁਝ ਹੋਇਆ, ਕਿਉਂਕਿ ਇਸ ਵੇਲੇ ਕ੍ਰਿਪਟੋ ਕਰੰਸੀ ਦਾ ਭੂਤ ਜਿਹੜਾ ਬੜਾ ਸਵਾਰ ਸੀਗਾ ਵੀ ਇਹ ਤਾਂ ਅਗਲਾ ਫਿਊਚਰ ਆ ਤੇ ਜ਼ਰੂਰ ਹੋਣੀ ਚਾਹੀਦੀ ਆ। ਬਹੁਤ ਸਾਰੇ ਲੋਕਾਂ ਨੇ ਇਹ 'ਚ ਪੈਸੇ ਬਣਾਏ ਵੀ ਆ, ਬਹੁਤ ਸਾਰੇ ਲੋਕਾਂ ਨੇ ਗਵਾਏ ਵੀ ਆ, ਪਰ ਇਹ ਜਿਹੜੀ ਸਕੀਮ ਸੀ, ਠੱਗੀ ਸੀਗੀ, ਇਹ ਸਾਜ਼ਿਸ਼ ਸੀਗੀ, ਇਹਦੇ ਵਿੱਚ ਸਾਰਿਆਂ ਨੇ ਪੈਸੇ ਗਵਾਏ ਆ। ਸੋ ਇਹ ਰੀਕੋ ਕਨਸਪੀਰੇਸੀ ਸਕੀਮ ਇਹਨੂੰ ਕਿਹਾ ਜਾ ਰਿਹਾ। ਇਹਦੇ ਥੱਲੇ ਪਹਿਲਾਂ ਵੀ ਕਈ ਵਿਅਕਤੀ ਫੜੇ ਗਏ ਆ। 263 ਮਿਲੀਅਨ ਡਾਲਰ ਦਾ ਇਹ ਫਰਾਡ ਦੱਸਿਆ ਜਾ ਰਿਹਾ ਕ੍ਰਿਪਟੋ ਦਾ ਇਕੱਲਾ ਹੀ। ਸੋ ਇਹਦੇ ਵਿੱਚ ਕੁਨਾਲ ਮਹਿਤਾ ਉਮਰ 45 ਸਾਲ ਨੂੰ ਚਾਰਜ ਕੀਤਾ ਗਿਆ ਤੇ ਦੱਸਿਆ ਗਿਆ ਕਿ ਇਹ ਮਨੀ ਲਾਂਡਰਿੰਗ ਕਰਦਾ ਸੀਗਾ। 25 ਮਿਲੀਅਨ ਦਾ ਤੇ ਇਹਦੇ ਇਕੱਲੇ ਦੇ ਉੱਤੇ ਦੋਸ਼ ਆ ਵੀ ਇਹਨੇ 25 ਮਿਲੀਅਨ ਡਾਲਰ ਦੀ ਮਨੀ ਲਾਂਡਰਿੰਗ ਕਰਕੇ ਦਿੱਤੀ ਆ। ਅਮਰੀਕਨ ਮਾਰਕੀਟ ਦੇ ਵਿੱਚ ਮਹਿਤੇ ਨੂੰ ਪਾਪਾ ਵੀ ਕਹਿੰਦੇ ਸੀਗੇ, ਅਕਾਊਂਟੈਂਟ ਵੀ ਕਹਿੰਦੇ ਸੀਗੇ, ਸ਼ਰੈਕ ਨਾਂ ਵੀ ਰੱਖਿਆ ਹੋਇਆ ਸੀਗਾ। ਤੇ ਜੇਕਰ ਕਹਿੰਦੇ ਵੀ ਹੋਰ ਲੋਕਾਂ ਦੇ ਨਾਲ ਇਹ ਉਹਨਾਂ ਨਾਵਾਂ ਥੱਲੇ ਠੱਗੀ ਵੱਜੀ ਆ, ਤਾਂ ਉਹ ਵੀ ਉੱਥੋਂ ਦੀ ਪੁਲਿਸ ਨਾਲ ਸੰਪਰਕ ਕਰ ਸਕਦੇ ਆ ਤਾਂ ਕਿ ਇਹਦੇ ਤੇ ਚਾਰਜਸ ਜਿਹੜੇ ਆ ਉਹ ਵਧਾਏ ਜਾ ਸਕਣ। ਅਮਰੀਕਨ ਪ੍ਰਸ਼ਾਸਨ ਨੇ ਕੁਨਾਲ ਮਹਿਤਾ ਦੀ ਗ੍ਰਿਫਤਾਰੀ ਨੂੰ ਇੱਕ ਵੱਡੀ ਪ੍ਰਾਪਤੀ ਦੱਸਿਆ। ਉਹ ਕਹਿੰਦੇ ਵੀ ਇਹ ਇੱਕ ਬਹੁਤ ਵੱਡਾ ਗਰੋਹ ਆ ਜਿਹੜਾ ਕਿ ਅਮਰੀਕਾ ਦੇ ਅੱਡ-ਅੱਡ ਸੂਬਿਆਂ ਦੇ ਵਿੱਚ ਫੈਲਿਆ ਹੋਇਆ। ਕੈਲੀਫੋਰਨੀਆ, ਕਨੈਕਟੀਕਟ, ਨਿਊਯਾਰਕ, ਫਲੋਰੀਡਾ ਅਤੇ ਕੁਝ ਹੋਰ ਸੂਬਿਆਂ ਦੇ ਵਿੱਚ ਇਹਨਾਂ ਦੇ ਠੱਗਾਂ ਦੇ ਜਿਹੜੇ ਸ਼ਿਕਾਰ ਲੋਕ ਨੇ, ਉਹਨਾਂ ਨੇ ਸ਼ਿਕਾਇਤਾਂ ਕੀਤੀਆਂ ਆ। ਤੇ ਇਹ ਕਈ ਕੁਛ ਕਰਦੇ ਸੀਗੇ। ਇਹ ਤੁਹਾਡੀਆਂ ਆਈਡੀ ਚੋਰੀ ਕਰਦੇ ਸੀਗੇ, ਤੁਹਾਡੇ ਕੰਪਿਊਟਰ ਹੈਕ ਕਰਦੇ ਸੀਗੇ। ਇਸ ਤੋਂ ਇਲਾਵਾ ਇਹ ਕਹਿੰਦੇ ਵੀ ਹੈਕ ਜਿਹੜਾ ਆ ਡਾਟਾਬੇਸ ਤੁਹਾਡਾ, ਉਹ ਕਰਨ ਦੇ ਵਾਸਤੇ ਬਾਹਰੀ ਮਦਦ ਲੈਂਦੇ ਸੀਗੇ, ਮਨੀ ਲਾਂਡਰਿੰਗ ਕਰਦੇ ਸੀਗੇ ਤੇ ਹੁਣ ਇਸ ਮਾਮਲੇ ਦੇ ਵਿੱਚ ਹੋਰ ਗ੍ਰਿਫਤਾਰੀਆਂ ਹੋਣ ਦੀ ਵੀ ਉਮੀਦ ਆ। ਸੋ 45 ਸਾਲਾਂ ਦਾ ਭਾਰਤੀ ਮੂਲ ਦਾ ਕੁਨਾਲ ਮਹਿਤਾ ਇਸ ਵੇਲੇ ਜਿਹੜਾ ਜੀ ਉਹ ਪੁਲਿਸ ਹਿਰਾਸਤ ਵਿੱਚ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੰਮੂ ਕਸ਼ਮੀਰ ਦੀ। ਜੰਮੂ ਕਸ਼ਮੀਰ ਦੇ ਲੋਕ ਪਿਛਲੇ ਕਈ ਦਹਾਕਿਆਂ ਤੋਂ ਭਾਰਤੀ ਤਸ਼ੱਦਦ ਝੱਲਦੇ ਆ ਰਹੇ ਆ ਤੇ ਇਸ ਦੇ ਅਧੀਨ ਜਿਹੜੀ ਖਾੜਕੂ ਮੂਵਮੈਂਟ ਵੀ ਚੱਲੀ ਆ, ਬਹੁਤ ਸਾਰੇ ਲੋਕ ਘਰਾਂ ਚੋਂ ਚੁੱਕ ਕੇ ਭਾਰਤੀ ਫੌਜਾਂ ਨੇ ਮਾਰ ਦਿੱਤੇ ਆ। ਜੇਕਰ ਆਪਾਂ ਗੱਲ ਕਰੀਏ ਤਾਂ ਇਸ ਵੇਲੇ ਹਰੇਕ 6-7 ਕਸ਼ਮੀਰੀਆਂ ਦੇ ਪਿੱਛੇ ਇੱਕ ਫੌਜੀ ਜਿਹੜਾ ਉੱਥੇ ਤਾਇਨਾਤ ਆ। 7 ਲੱਖ ਦੇ ਕਰੀਬ ਫੌਜ ਕਸ਼ਮੀਰ ਵਿੱਚ ਲਾਈ ਹੋਈ ਹੈ। ਲਗਾਤਾਰ ਕਸ਼ਮੀਰ ਦੇ ਟੋਟੇ ਕੀਤੇ ਗਏ, ਉਸ ਤੋਂ ਬਾਅਦ ਦੇ ਵਿੱਚ ਉਹਨਾਂ ਦੇ ਜਿਹੜੇ ਵਿਧਾਨਕ ਹੱਕ ਸੀਗੇ ਉਹ ਖੋਹ ਲਏ ਗਏ ਤੇ ਇੰਟਰਨੈਟ ਕਈ ਮਹੀਨੇ ਬੰਦ ਰੱਖਿਆ ਗਿਆ। ਗ੍ਰਿਫਤਾਰੀਆਂ ਦਾ ਦੌਰ ਹਾਲੇ ਵੀ ਚੱਲਦਾ ਰਹਿੰਦਾ, ਜਿਹੜਾ ਵੀ ਬੰਦਾ ਕੋਈ ਮਾੜਾ ਜਿਹਾ ਕੁਸਕਦਾ ਆ, ਉਹਨੂੰ ਨਿਸ਼ਾਨਾ ਬਣਾਉਂਦੇ ਆ। ਜਦੋਂ ਦੇ ਦਿੱਲੀ ਬੰਬ ਧਮਾਕੇ ਹੋਏ ਆ ਪਿਛਲੇ ਹਫ਼ਤੇ ਤੋਂ, ਉਸ ਤੋਂ ਬਾਅਦ ਕਸ਼ਮੀਰੀਆਂ ਦੇ ਘਾਣ ਇੱਕ ਵਾਰੀ ਫਿਰ ਸ਼ੁਰੂ ਕਰ ਦਿੱਤਾ ਗਿਆ। ਜਿੱਥੇ ਵੀ ਕਿਤੇ ਕਸ਼ਮੀਰੀ ਦਿਸਦੇ ਆ, ਉਹਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰਨ ਤੋਂ ਇਲਾਵਾ ਨਾਲ ਦੀ ਨਾਲ ਝੂਠੇ ਕੇਸਾਂ ਵਿੱਚ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਖਾਸ ਕਰਕੇ ਜਿਹੜੇ ਪੜ੍ਹੇ ਲਿਖੇ ਕਸ਼ਮੀਰੀ ਨੇ, ਉਹ ਕਸ਼ਮੀਰੀ ਜਿਹੜੇ ਕਿ ਦਲੀਲ ਦੇ ਨਾਲ, ਲੌਜਿਕ ਦੇ ਨਾਲ ਗੱਲ ਕਰਦੇ ਆ, ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਚਾਹੇ ਉਹ ਕਿਸੇ ਯੂਨੀਵਰਸਿਟੀ ਦੇ ਵਿੱਚ ਡਾਕਟਰ ਨੇ, ਪ੍ਰੋਫੈਸਰ ਨੇ, ਉੱਥੇ ਪੜ੍ਹਦੇ ਆ ਤੇ ਜਾਂ ਫਿਰ ਕੋਈ ਬਾਹਰ ਕੰਮ ਕਰਦੇ ਆ, ਉਹਨਾਂ ਨੂੰ ਧੱਕੇ ਨਾਲ ਬੰਬ ਧਮਾਕੇ ਦੇ ਨਾਲ ਜੋੜਿਆ ਜਾ ਰਿਹਾ, ਉਹਨਾਂ ਦੇ ਉੱਤੇ ਦਬਾਅ ਬਣਾਇਆ ਜਾ ਰਿਹਾ, ਤਸ਼ੱਦਦ ਕੀਤਾ ਜਾ ਰਿਹਾ ਤੇ ਹੁਣ ਇਹ ਗੱਲ ਮੀਡੀਆ ਤੱਕ ਵੀ ਪਹੁੰਚ ਗਈ ਆ। ਕਸ਼ਮੀਰ ਟਾਈਮਜ਼ ਕਸ਼ਮੀਰ ਦਾ ਨਾਮਵਰ ਅਦਾਰਾ ਆ, ਜਿਹੜਾ ਕਿ ਆਜ਼ਾਦਾਨਾ ਪੱਤਰਕਾਰੀ ਕਰਨ ਦਾ ਦਾਅਵਾ ਕਰਦਾ ਆ। ਸੋ ਹੁਣ ਉਹਨਾਂ ਦੇ ਦਫ਼ਤਰ ਦੇ ਉੱਤੇ ਛਾਪਾ ਮਾਰਿਆ ਗਿਆ, ਜਿਹੜੀ ਸਟੇਟ ਇਨਵੈਸਟੀਗੇਸ਼ਨ ਏਜੰਸੀ ਆ SIA, ਉਹਨਾਂ ਵੱਲੋਂ, ਤੇ ਦਾਅਵਾ ਕੀਤਾ ਗਿਆ ਕਿ ਇਸ ਅਖਬਾਰ ਦੇ ਦਫ਼ਤਰ ਵਿੱਚੋਂ AK-47 ਦੇ ਕਾਰਤੂਸ, ਪਿਸਤੌਲ ਦੇ ਰੌਂਦ ਅਤੇ ਹੈਂਡ ਗ੍ਰਨੇਡ ਦੀਆਂ ਪਿੰਨਾਂ ਜਿਹੜੀਆਂ ਜੀ ਉਹ ਮਿਲੀਆਂ ਆ ਤੇ ਇਸ ਦੇ ਅਧੀਨ ਉਹ ਕਹਿੰਦੇ ਵੀ ਸਟਾਫ ਦੇ ਉੱਤੇ ਕਾਰਵਾਈ ਕਰਨੀ ਬੜੀ ਜ਼ਰੂਰੀ ਆ ਵੀ ਇਹ ਜਿਹੜਾ ਸਮਾਨ ਆ ਤੁਹਾਡੇ ਤੇ ਦਫ਼ਤਰ ਵਿੱਚ ਕੀ ਕਰ ਰਿਹਾ ਸੀਗਾ। ਤੇ ਜਿਹੜੇ ਕਸ਼ਮੀਰ ਟਾਈਮਜ਼ ਦੇ ਪ੍ਰਬੰਧਕ ਨੇ ਜੀ, ਉਹਨਾਂ ਨੇ ਇਸ ਗੱਲ ਦਾ ਖੰਡਨ ਕੀਤਾ ਤੇ ਹਾਲਾਂਕਿ ਉਹ ਹੈ ਵੀ ਹਿੰਦੂ ਆ, ਕਸ਼ਮੀਰੀ ਆ। ਉਹ ਕਹਿੰਦੇ ਵੀ ਇੱਕ ਆਜ਼ਾਦ ਮੀਡੀਆ ਸੰਸਥਾ ਨੂੰ ਦਬਾਉਣ ਦੀ ਕੋਸ਼ਿਸ਼ ਆ ਤਾਂ ਕਿ ਕਸ਼ਮੀਰੀ ਲੋਕਾਂ ਦੀ ਕੋਈ ਗੱਲ ਨਾ ਕਰ ਸਕੇ। ਉਹ ਕਹਿੰਦੇ ਵੀ ਪਹਿਲਾਂ ਵੀ ਜਿਹੜੇ ਕਸ਼ਮੀਰ ਦੇ ਵਿੱਚ ਚੱਲਦੇ ਮੀਡੀਆ ਅਦਾਰੇ ਆ, ਉਹਨਾਂ ਦਾ ਮੂੰਹ ਬੰਦ ਕੀਤਾ ਹੋਇਆ, ਪਰ ਹਾਲੇ ਵੀ ਜੇਕਰ ਕੋਈ ਮਾੜੀ ਮੋੜੀ ਕੋਸ਼ਿਸ਼ ਕਰਦਾ ਤਾਂ ਉਹਨੂੰ ਬਿਲਕੁਲ ਹੀ ਚੁੱਪ ਕਰਾਉਣ ਦੇ ਵਾਸਤੇ ਇਹ ਹੱਥ ਕੰਡੇ ਅਪਣਾਏ ਜਾਂਦੇ ਆ। ਸੋ ਜੰਮੂ ਕਸ਼ਮੀਰ ਪੁਲਿਸ ਦੀ ਸਟੇਟ ਇਨਵੈਸਟੀਗੇਸ਼ਨ ਏਜੰਸੀ ਜਿਹੜੀ ਆ, ਉਹਨਾਂ ਨੇ ਕਸ਼ਮੀਰ ਟਾਈਮਜ਼ ਦੇ ਦਫ਼ਤਰ ਤੇ ਛਾਪੇ ਮਾਰੇ ਆ, ਕਿਹਾ ਕਿ ਇਹ ਭਾਰਤ ਵਿਰੋਧੀ ਗਤੀਵਿਧੀਆਂ ਵਿੱਚ ਸ਼ਾਮਲ ਸੀਗੇ। ਤੇ ਇਹਦੇ ਵਿੱਚ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਬਿਆਨ ਜਾਰੀ ਕੀਤਾ ਕਸ਼ਮੀਰ ਟਾਈਮਜ਼ ਵੱਲੋਂ, ਉਹਨਾਂ ਦੇ ਸੰਪਾਦਕ ਨੇ ਪ੍ਰਬੋਧ ਜਮਵਾਲ ਅਤੇ ਅਨੁਰਾਧਾ ਭਸੀਨ, ਉਹ ਕਹਿੰਦੇ ਵੀ ਸਾਡੇ ਜੰਮੂ ਦਫ਼ਤਰ ਤੇ ਛਾਪੇ ਮਾਰੇ ਗਏ ਆ, ਇਹੋ ਜਿਹਾ ਸਮਾਨ ਉੱਥੋਂ ਫੜਿਆ ਦਿਖਾਇਆ ਗਿਆ ਜਿਹਦਾ ਕੋਈ ਵੀ ਅਖਬਾਰ ਦੇ ਦਫ਼ਤਰ ਨਾਲ ਸੰਬੰਧ ਨਹੀਂ ਹੈਗਾ। ਜੋ ਸਾਡੇ ਤੇ ਦੋਸ਼ ਲਾਏ ਗਏ ਆ ਬਿਲਕੁਲ ਨਿਰਾਧਾਰ ਹੈਗੇ ਆ ਤੇ ਕਸ਼ਮੀਰ ਟਾਈਮਜ਼ ਦੇ ਉੱਤੇ ਜਿਹੜਾ ਆ ਉਹ ਚੁੱਪ ਕਰਵਾਉਣ ਲਈ ਦਬਾਅ ਬਣਾਇਆ ਜਾ ਰਿਹਾ ਆ। ਉਹ ਕਹਿੰਦੇ ਪਹਿਲਾਂ ਵੀ ਬਹੁਤ ਸਾਰੇ ਮੀਡੀਆ ਅਦਾਰੇ ਚੁੱਪ ਕਰਵਾਏ ਗਏ ਆ ਕਸ਼ਮੀਰ ਦੇ ਵਿੱਚ, ਕਈ ਪੱਤਰਕਾਰ ਖਪਾਏ ਗਏ ਆ ਤੇ ਹੁਣ ਇਹ ਅਦਾਰਾ ਜਿਹੜਾ ਆ ਇਹਨੂੰ ਨਿਸ਼ਾਨਾ ਬਣਾਇਆ ਗਿਆ। ਸੋ ਹੋਰ ਵੀ ਭਾਰਤ ਦੀਆਂ ਕਈ ਸੰਸਥਾਵਾਂ ਨੇ ਜਿਨ੍ਹਾਂ ਦੇ ਵਿੱਚ ਕਈ ਨਿਰਪੱਖ ਪੱਤਰਕਾਰ ਨੇ, ਉਹਨਾਂ ਨੇ ਕਸ਼ਮੀਰ ਟਾਈਮਜ਼ ਦੇ ਨਾਲ ਹੋ ਰਹੀ ਇਸ ਧੱਕੇਸ਼ਾਹੀ ਦੀ ਵਿਰੋਧਤਾ ਕੀਤੀ ਹੈ ਤੇ ਸਰਕਾਰ ਦੀ ਆਲੋਚਨਾ ਕੀਤੀ ਹੈ ਕਿ ਪਹਿਲੇ ਕਸ਼ਮੀਰੀਆਂ ਦੇ ਨਾਲ ਬਹੁਤ ਤਸ਼ੱਦਦ ਕੀਤਾ ਜਾ ਰਿਹਾ ਆ ਤੇ ਹੁਣ ਜਿਹੜਾ ਮਾੜਾ ਮੋਟਾ ਮੀਡੀਆ ਉਹਨਾਂ ਦੀ ਗੱਲ ਕਰਦਾ ਆ ਉਹਨੂੰ ਪੱਕੇ ਤੌਰ 'ਤੇ ਚੁੱਪ ਕਰਾਉਣ ਲਈ ਇੱਕ ਕਹਿ ਸਕਦੇ ਹਾਂ ਕਿ ਤਸ਼ੱਦਦ ਦਾ ਅਗਲਾ ਦੌਰ ਸ਼ੁਰੂ ਕੀਤਾ ਜਾ ਰਿਹਾ ਆ। ਹਾਲਾਂਕਿ ਇੱਕ ਸਿਹਤਮੰਦ ਲੋਕਤੰਤਰ ਲਈ ਜ਼ਰੂਰੀ ਹੁੰਦਾ ਕਿ ਉੱਥੋਂ ਦਾ ਮੀਡੀਆ ਤਾਕਤਵਰ ਹੋਵੇ, ਪਰ ਭਾਰਤ ਦੇ ਵਿੱਚ ਇਹ ਗੱਲ ਹੈ ਵੀ ਸਿਰਫ ਗੋਦੀ ਮੀਡੀਆ ਬੋਲਣ ਦੇਣਾ ਆ, ਜਿਹੜਾ ਵੀ ਕੋਈ ਹੋਰ ਬੋਲਦਾ ਉਹਨੂੰ ਚੁੱਪ ਕਰਾਓ। ਜਿਹਦਾ ਉਹ ਭਾਰਤ ਵਿੱਚ ਬੈਠਾ ਆ ਉਹਦੇ ਝੂਠਾ ਕੇਸ ਪਾ ਦਿਓ, ਉਹਨਾਂ ਦੇ ਦਫ਼ਤਰ ਦੇ ਵਿੱਚ ਕੋਈ ਚੀਜ਼ ਪਲਾਂਟ ਕਰਕੇ ਉਹਨਾਂ ਨੂੰ ਫੜ ਲਓ ਤੇ ਜੇ ਕੋਈ ਬਾਹਰ ਬੈਠਾ ਬੋਲ ਰਿਹਾ ਹੈ ਉਹਦਾ ਫੇਸਬੁੱਕ ਚੈਨਲ ਬੰਦ ਕਰਾ ਦਿਓ, ਯੂਟਿਊਬ ਚੈਨਲ ਬੰਦ ਕਰਾ ਦਿਓ, ਉਸ ਤੋਂ ਇਲਾਵਾ ਉਹਦਾ ਟਵਿੱਟਰ ਕੈਂਸਲ ਕਰਾ ਦਿਓ, ਤਾਂ ਕਿ ਕੋਈ ਵੀ ਗੱਲ ਜਿਹੜੀ ਆ ਭਾਰਤ ਦੀ ਆਲੋਚਨਾ ਕਰਨ ਵਾਲੀ, ਬੇਸ਼ੱਕ ਉਹ ਕਿਸੇ ਵੀ ਤਰ੍ਹਾਂ ਦੀ ਹੋਵੇ, ਉਹ ਹੋਣੀ ਨਹੀਂ ਚਾਹੀਦੀ। ਸਿਰਫ ਤੇ ਸਿਰਫ ਸਿਫਤਾਂ ਹੋਣੀਆਂ ਚਾਹੀਦੀਆਂ ਮੋਦੀ ਦੀਆਂ, RSS ਦੀਆਂ, ਉੱਥੋਂ ਦੇ ਅਫਸਰਾਂ ਦੀਆਂ। ਸਿਰਫ ਗੋਦੀ ਮੀਡੀਆ ਜਿਹੜਾ ਉਹਨੂੰ ਚੱਲਣ ਵਾਸਤੇ ਹੌਸਲਾ ਅਫਜ਼ਾਈ ਦਿੱਤੀ ਜਾ ਰਹੀ ਹੈ ਤੇ ਬਾਕੀ ਸਾਰੇ ਚੈਨਲ, ਬਾਕੀ ਸਾਰੇ ਮੀਡੀਆ ਉਹਨਾਂ ਦੇ ਮੂੰਹ ਬੰਦ ਕੀਤੇ ਜਾ ਰਹੇ ਆ। ਸੋ ਬਹੁਤ ਸਾਰੇ ਸੰਪਾਦਕ ਪੱਤਰਕਾਰਾਂ ਨੇ ਇਹਨਾਂ ਨੂੰ ਡਰਾਉਣ ਦੀ ਚਾਲ ਕਰਾਰ ਦਿੰਦਿਆਂ ਕਿਹਾ ਕਿ ਅਸੀਂ ਚੁੱਪ ਨਹੀਂ ਰਹਾਂਗੇ ਤੇ ਕਸ਼ਮੀਰ ਟਾਈਮਜ਼ ਦੇ ਨਾਲ ਠੋਕ ਕੇ ਖੜਾਂਗੇ ਅਤੇ ਇਹ ਇੱਕ ਗੈਰ ਕਾਨੂੰਨੀ ਕਾਰਵਾਈ ਹੈ ਜਿਹੜੀ ਸਦਾ ਨਹੀਂ ਚੱਲ ਸਕਦੀ ਤੇ ਇੱਕ ਨਾ ਇੱਕ ਦਿਨ ਇਸ ਧੱਕੇਸ਼ਾਹੀ ਦਾ ਅੰਤ ਜ਼ਰੂਰ ਹੋਊਗਾ। ਅਖੀਰ ਦੇ ਵਿੱਚ ਆਪਾਂ ਗੱਲਬਾਤ ਕਰੀਏ Punjab ਯੂਨੀਵਰਸਿਟੀ ਚੰਡੀਗੜ੍ਹ ਦੀ। ਸੰਘਰਸ਼ ਚੱਲ ਰਿਹਾ ਹੈ ਵਿਦਿਆਰਥੀਆਂ ਦਾ। ਗੱਲ ਉੱਥੇ ਹੀ ਹੈ ਕਿ ਜਿਹੜੀ ਸੈਂਟਰ ਗੌਰਮੈਂਟ ਹੈ ਉਹ ਸੈਨੇਟ ਦੀਆਂ ਚੋਣਾਂ ਨਹੀਂ ਕਰਾਉਣਾ ਚਾਹੁੰਦੀ, ਕਿਉਂਕਿ ਜੇ ਸੈਨੇਟ ਦੀਆਂ ਚੋਣਾਂ ਹੁਣ ਹੋ ਜਾਂਦੀਆਂ ਆ ਤਾਂ ਬਹੁਤ ਸਾਰੇ ਉਹ ਲੋਕ ਜਿੱਤ ਜਾਣਗੇ ਜਿਹੜੇ ਕਿ ਸੰਘ ਦੀਆਂ ਨੀਤੀਆਂ ਨੂੰ ਸਮਝਦੇ ਆ ਤੇ ਜਿਹੜੇ ਸੰਘ ਦੀ ਵਿਰੋਧਤਾ ਕਰਦੇ ਆ ਤੇ ਜੋ ਸਿੱਖਿਆ ਦਾ ਭਗਵੇਂਕਰਨ ਦੀ ਨੀਤੀ ਉਹ ਲਾਗੂ ਕਰਨਾ ਚਾਹੁੰਦੇ ਆ ਸੰਘ ਵਾਲੇ ਇੱਥੇ ਅੱਡ ਅੱਡ ਯੂਨੀਵਰਸਿਟੀਆਂ ਦੇ ਵਿੱਚ, ਉਹ ਲਾਗੂ ਨਹੀਂ ਹੋਣੀ ਹੈਗੀ। ਸੋ ਇਸ ਕਰਕੇ ਬੇਸ਼ੱਕ 31 ਅਕਤੂਬਰ 2024 ਨੂੰ ਸੈਨੇਟ ਦੀ ਚੋਣ ਹੋਣ ਦੀ ਤਰੀਕ ਮੁੱਕੀ ਹੋਈ ਹੈ, ਪਰ ਇੱਕ ਸਾਲ ਤੋਂ ਉੱਪਰ ਸਮਾਂ ਲੰਘ ਜਾਣ ਦੇ ਬਾਵਜੂਦ ਚੋਣਾਂ ਨਹੀਂ ਕਰਵਾਈਆਂ ਜਾ ਰਹੀਆਂ, ਜਿਸ ਕਰਕੇ ਯੂਨੀਵਰਸਿਟੀ ਦੇ ਵਿਦਿਆਰਥੀ ਸੰਘਰਸ਼ ਕਰ ਰਹੇ ਆ। ਅੱਡ ਅੱਡ ਧਰਮਾਂ, ਅੱਡ ਅੱਡ ਸੂਬਿਆਂ ਦੇ ਨਾਲ ਸੰਬੰਧਿਤ ਇਹ ਵਿਦਿਆਰਥੀਆਂ ਨੂੰ ਪਾੜਨ ਵਾਸਤੇ ਕਈ ਤਰ੍ਹਾਂ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਪਰ Punjab ਦੇ ਲੋਕ, ਚਾਹੇ ਉਹਨਾਂ ਵਿੱਚ ਕਿਸਾਨ ਨੇ, ਮਜ਼ਦੂਰ ਨੇ, ਮੁਲਾਜ਼ਮ ਨੇ, ਆਮ ਲੋਕ ਹੋਰ ਨੇ, ਉਹ ਪੂਰਨ ਰੂਪ ਦੇ ਵਿੱਚ ਸਾਥ ਦੇ ਰਹੇ ਆ। ਹੁਣ Punjab ਯੂਨੀਵਰਸਿਟੀ ਦੇ ਵਿਦਿਆਰਥੀਆਂ ਨੇ ਬਕਾਇਦਾ ਕੇਂਦਰ ਸਰਕਾਰ ਨੂੰ ਅਲਟੀਮੇਟਮ ਦੇ ਦਿੱਤਾ ਕਿ ਇਹ ਨਹੀਂ ਹੋਣਾ ਕਿ ਤੁਸੀਂ ਕਹੀ ਚੱਲੋਗੇ ਅਸੀਂ ਚੋਣਾਂ ਕਰਾ ਦਿਆਂਗੇ, ਕੋਈ ਨਹੀਂ ਅਸੀਂ ਦੇਖਦੇ ਹਾਂ ਕਰਵਾ ਦਿਆਂਗੇ, ਹੋ ਜਾਣਗੀਆਂ। ਕਹਿੰਦੇ ਵੀ ਇੱਕ ਤਰੀਕ ਦਿਓ ਇੱਕ ਵੀ, ਉਹ ਕਹਿੰਦੇ ਵੀ 25 ਨਵੰਬਰ ਤੱਕ ਅਸੀਂ ਤੁਹਾਨੂੰ ਅਲਟੀਮੇਟਮ ਦਿੰਦੇ ਹਾਂ ਕਿ ਜੇਕਰ ਤੁਸੀਂ 26 ਨਵੰਬਰ ਤੱਕ, 25 ਨਵੰਬਰ ਤੱਕ ਚੋਣਾਂ ਕਰਵਾਉਣ ਦਾ ਸਕੈਜੂਲ ਜਾਰੀ ਨਾ ਕੀਤਾ, ਮਤਲਬ ਕਿ ਚੋਣਾਂ ਕਿੰਨੀ ਤਰੀਕ ਨੂੰ ਹੋਣੀਆਂ, ਨਾਮਜ਼ਦਗੀਆਂ ਤਰੀਕ ਕਿੰਨੀ ਆ ਤੇ ਇਸ ਤੋਂ ਇਲਾਵਾ ਰਿਜ਼ਲਟ ਕਿੰਨੀ ਤਰੀਕ ਨੂੰ ਆਉਣਾ। ਸੋ ਜੇਕਰ ਇਹ ਤੁਸੀਂ ਸਕੈਜੂਲ 25 ਨਵੰਬਰ ਤੱਕ ਜਾਰੀ ਨਹੀਂ ਕਰਦੇ ਤਾਂ ਇਹਦਾ ਮਤਲਬ ਤੁਹਾਡੇ ਇਰਾਦੇ ਖੋਟੇ ਆ, ਤੁਸੀਂ ਲੰਮਾ ਸਮਾਂ ਜਿਹੜਾ ਪਾ ਕੇ ਗੱਲ ਰੇੜੇ ਪਾਉਣੀ ਚਾਹੁੰਦੇ ਆ। ਸੋ ਇਸ ਕਰਕੇ ਗੱਲ ਰੇੜੇ ਨਹੀਂ ਪੈਣੀ ਤੇ 26 ਨਵੰਬਰ ਨੂੰ ਅਸੀਂ ਯੂਨੀਵਰਸਿਟੀ ਦੇ ਵਿੱਚ ਪੂਰਨ ਰੂਪ 'ਚ ਹੜਤਾਲ ਕਰਾਂਗੇ। ਯੂਨੀਵਰਸਿਟੀ ਦੇ ਸਾਰੇ ਗੇਟ ਬੰਦ ਰੱਖੇ ਜਾਣਗੇ ਅਤੇ ਯੂਨੀਵਰਸਿਟੀ ਦਾ ਸਾਰਾ ਕੰਮਕਾਜ ਠੱਪ ਕੀਤਾ ਜਾਊਗਾ। ਸੋ ਵਿਦਿਆਰਥੀਆਂ ਵੱਲੋਂ ਬਕਾਇਦਾ ਇੱਕ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਦੇ ਆਗੂਆਂ ਪ੍ਰਭਜੋਤ ਸਿੰਘ ਅਤੇ ਨਵਪ੍ਰੀਤ ਸਿੰਘ ਤੇ ਸਾਥੀਆਂ ਨੇ ਦੱਸਿਆ ਕਿ ਯੂਨੀਵਰਸਿਟੀ ਅਥਾਰਟੀ ਜਿਹੜੀ ਆ ਉਹ ਜੇਕਰ 25 ਨਵੰਬਰ ਤੱਕ ਸੈਨੇਟ ਚੋਣਾਂ ਦਾ ਸਕੈਜੂਲ ਜਾਰੀ ਨਹੀਂ ਕਰਦੀ ਤਾਂ ਫਿਰ 26 ਨਵੰਬਰ ਤੋਂ ਯੂਨੀਵਰਸਿਟੀ ਬੰਦ ਰੱਖੀ ਜਾਊਗੀ। ਤੇ ਜਿਵੇਂ ਪਹਿਲਾਂ ਵੀ ਕਿਹਾ ਕਿ ਕਿਸਾਨ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਸਮਾਜ ਸੇਵੀ ਜਥੇਬੰਦੀਆਂ ਤੇ ਹਰ ਹਰ ਵਰਗ ਦੇ ਅੱਡ ਅੱਡ ਲੋਕ ਜਿਹੜੇ ਨੇ ਉਹ ਇਸ ਸੰਘਰਸ਼ ਦੀ ਹਮਾਇਤ ਕਰ ਰਹੇ ਆ ਤੇ ਉਹ ਗੱਲ ਸਮਝਦੇ ਆ ਕਿ Punjab ਯੂਨੀਵਰਸਿਟੀ ਨੂੰ ਪੱਕੇ ਤੌਰ ਤੇ ਹੜੱਪਣ ਵਾਸਤੇ, ਇਹਨੂੰ ਇੱਕ ਸੰਘ ਦੀ ਸ਼ਾਖਾ ਬਣਾਉਣ ਵਾਸਤੇ ਕੇਂਦਰ ਦੀਆਂ ਕੋਸ਼ਿਸ਼ਾਂ ਜਾਰੀ ਆ, ਜਿਹੜੀਆਂ ਕਿ Punjab ਦੇ ਲੋਕਾਂ ਨੂੰ ਬਿਲਕੁਲ ਵੀ ਪ੍ਰਵਾਨ ਨਹੀਂ ਹਨ ਜੀ। ਆਪਾਂ ਇੱਥੇ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ, ਹੋਰ ਵਿਚਾਰਾਂ ਦੇ ਨਾਲ ਫਿਰ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।